ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਇੱਕ ਭਰਾ ਦੇ ਗੋਲੀ ਲੱਗੀ ਹੈ, ਤਾਂ ਸਾਨੂੰ ਪਾਤੜਾਂ ਪਹੁੰਚਣਾ ਮੁਸ਼ਕਲ ਹੋ ਗਿਆ ਸੀ। ਆਪਣੇ ਦਿਲ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਸੀ ਕਿ ਸਾਡੇ ਨਾਲ ਆਹ ਕੁਝ ਹੋ ਰਿਹਾ, ਸਾਡੇ ਭਰਾਵਾਂ ਨਾਲ ਆਹ ਕੁਝ ਹੋ ਰਿਹਾ। ਅੱਜ ਅਸੀਂ ਮਿਸਤਰੀਆਂ ਨੂੰ ਨਾਲ ਲੈ ਕੇ, ਹਵਾ ਵਾਲੀ ਟੈਂਕੀ ਨਾਲ ਲੈ ਕੇ, ਟਾਇਰਾਂ ਨੂੰ ਖੋਲ੍ਹਣ ਵਾਲੀ ਮਸ਼ੀਨ ਨਾਲ ਲੈ ਕੇ ਇੱਥੇ ਆਏ ਹਾਂ ਤੇ ਜਿਹੜੇ ਵੀ ਟਰੈਕਟਰ ਦੇ ਵਿੱਚ ਕੋਈ ਟਿਊਬ ਪੈ ਰਹੀ ਹੈ, ਟਿਊਬ ਪਾ ਰਹੇ ਹਾਂ, ਟਾਇਰ ਪੈ ਰਿਹਾ, ਟਾਇਰ ਪਾ ਰਹੇ ਹਾਂ। ਜਿਸ ਤਰੀਕੇ ਨਾਲ ਵੀ ਇਹਨਾਂ ਦਾ ਕੋਈ ਕੰਮ ਹੋਊਗਾ, ਇਹ ਅਸੀਂ ਨੇਪਰੇ ਚਾੜ੍ਹ ਕੇ ਜਾਵਾਂਗੇ। ਵੀਰ ਜੀ, ਅਸੀਂ ਹਿੰਦੂ ਬਾਅਦ ਚੋਂ ਆ, ਪਹਿਲਾਂ ਇਹਨਾਂ ਦੇ ਭਰਾ। ਇਹ ਜਿਹੜੀਆਂ ਸਰਕਾਰਾਂ ਨੇ, ਇਹ ਫੁੱਟ ਪਾਉਂਦੀਆਂ ਨੇ ਕਿ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ, ਇਹ ਈਸਾਈ ਹੈ। ਜਿੰਨਾ ਵੀ ਸਾਡਾ ਲੱਗੂਗਾ, ਕੋਈ ਦਿੱਕਤ ਨਹੀਂ ਹੈਗੀ, ਲੱਗ ਜੂਗਾ। ਸਾਡੇ ਚਾਚੇ ਤਾਏ ਨੇ, ਸਾਡੇ ਭਰਾ ਨੇ, ਇਹਨਾਂ ਵਾਸਤੇ ਸਾਰਾ ਕੁਝ ਹਾਜ਼ਰ ਹੈ। ਇਹ ਸਾਰੇ ਸਾਡੇ ਚਾਚੇ ਤਾਏ ਨੇ, ਇਹਨਾਂ ਦੇ ਹੱਥਾਂ 'ਚ ਖੇਡ ਕੇ ਹੀ ਅਸੀਂ ਵੱਡੇ ਹੋਏ ਆ। ਇਹ ਸਰਕਾਰਾਂ ਬਹੁਤ ਕੁਝ ਕਹਿੰਦੀਆਂ ਨੇ ਕਿ ਇਦਾਂ ਨੇ, ਇਦਾਂ ਨੇ, ਸਾਡੇ ਵਾਸਤੇ ਵੀ, ਕਿਸਾਨ ਭਰਾਵਾਂ ਵਾਸਤੇ ਵੀ, ਲੇਕਿਨ ਅਸੀਂ ਇੱਕ ਆ, ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ। 15 ਤੋਂ 16 ਟਰੈਕਟਰ ਨੇ ਜੀ, ਬਾਕੀ ਕਾਰਾਂ ਨੇ, ਯੂਟਿਲਿਟੀਆਂ ਨੇ। ਜਿਹੜੇ ਟਰੈਕਟਰਾਂ ਦੇ ਟਾਇਰ ਸੀ, ਟਰੈਕਟਰਾਂ ਦੇ ਟਾਇਰ ਅੱਜ ਅਸੀਂ ਸਾਰੇ ਓਕੇ ਕਰਤੇ ਨੇ।
ਤੁਸੀਂ ਭਾਜੀ ਫ੍ਰੀ ਆਫ ਕੋਸਟ ਸੇਵਾ ਕਰ ਰਹੇ ਹੋ?
ਵੀਰ ਜੀ, ਅਸੀਂ ਕੌਣ ਆ ਫ੍ਰੀ ਆਫ ਕੋਸਟ ਕਰਨ ਵਾਲੇ? ਉਹ ਪਰਮਾਤਮਾ ਕਰਾ ਰਿਹਾ ਤਾਂ ਕਰ ਰਹੇ ਆ। ਇਹਨਾਂ ਸਰਕਾਰਾਂ ਨੇ ਅੱਜ ਇੱਥੇ ਸਾਨੂੰ ਸ਼ੋਅ ਕਰਤਾ ਕਿ ਇੱਥੇ ਵੀ ਇੱਕ border ਹੈ, ਕਿਉਂਕਿ ਅਸੀਂ ਇੰਡੀਆ ਦੇ ਵਸਨੀਕ ਆ, ਭਾਰਤ ਦੇ ਵਸਨੀਕ ਆ। ਜੇ ਅੱਜ ਅਸੀਂ ਹਰਿਆਣੇ 'ਚ ਨਹੀਂ ਜਾ ਸਕਦੇ ਤਾਂ ਸਾਡੇ ਵਾਸਤੇ border ਹੈ। ਜੇ ਸਾਡਾ ਕੋਈ ਕਿਸਾਨ ਭਰਾ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਅੱਥਰੂ ਗੈਸ ਦੇ ਗੋਲੇ ਕਹਿੰਦੇ ਹੋ, ਤਾਂ ਸਿੱਧੀਆਂ ਗੋਲੀਆਂ ਮਾਰ ਰਹੇ ਆ ਸਾਡੇ।
ਤਾਂ ਇਧਰਲੇ ਪਾਸੇ ਖਨੌਰੀ border ਆ ਤੇ ਆ ਸਾਡੇ ਪਿੱਛੇ ਸਾਰੇ ਜਿਹੜੇ ਟਰੈਕਟਰ ਟਰਾਲੀਆਂ ਖੜੇ ਨੇ, ਇਹਨਾਂ ਟਰੈਕਟਰ ਟਰਾਲੀਆਂ ਨੂੰ haryana ਪ੍ਰਸ਼ਾਸਨ ਦੇ ਵੱਲੋਂ ਆ ਕੇ ਇਹਨਾਂ ਨੂੰ ਪੈਂਚਰ ਕਰ ਦਿੱਤਾ ਗਿਆ ਸੀਗਾ। ਇਹਨਾਂ ਦੀ ਭੰਨ ਤੋੜ ਜਿਹੜੀ ਆ ਉਹ ਕਰ ਦਿੱਤੀ ਗਈ ਸੀਗੀ। ਵੀਡੀਓ ਤੁਸੀਂ ਸਾਰਿਆਂ ਨੇ ਉਹ ਦੇਖੀ ਹੋਈ ਆ। ਪਰ ਕੁਝ ਜਿਹੜੇ ਵੀਰ ਆ, ਹਿੰਦੂ ਵੀਰ ਆ, ਜਿਨ੍ਹਾਂ ਨੇ ਇਹਨਾਂ ਨੂੰ ਠੀਕ ਕਰਨ ਦਾ ਜ਼ਿੰਮਾ ਲਿਆ, ਸਾਡੇ ਨਾਲ ਵੀਰ ਮੌਜੂਦ ਆ। ਆਪਾਂ ਗੱਲਬਾਤ ਜਿਹੜੀ ਆ ਇਹਨਾਂ ਨਾਲ ਕਰਾਂਗੇ ਕਿ ਕਿਵੇਂ ਜਿਹੜਾ ਆ ਇਹਨਾਂ ਟਰੈਕਟਰ ਟਰਾਲੀਆਂ ਨੂੰ ਠੀਕ ਕਰੇ। ਬਾਈ ਜੀ, ਟਰੈਕਟਰ ਟਰਾਲੀਆਂ ਕਾਫੀ ਕੰਡਮ ਕਰ ਦਿੱਤੀਆਂ ਸੀਗੀਆਂ, ਜਿਸ ਤਰ੍ਹਾਂ ਟਾਇਰਾਂ 'ਚੋਂ ਹਵਾ ਨਿਕਲਣੀ ਜਾਂ ਜਿਹੜੀਆਂ ਤੇਲ ਵਾਲੀਆਂ ਟੈਂਕੀਆਂ ਭੰਨ ਦੇਣੀਆਂ, ਇੰਜਣ ਭੰਨ ਦੇਣੇ, ਤਾਂ ਇਹ ਸਾਰਾ ਤੁਸੀਂ ਠੀਕ ਕਰ ਰਹੇ ਹੋ?
ਵੀਰ ਜੀ, ਅਸੀਂ ਅੰਕਿਤ ਜੀ ਨੇ, ਮੇਰੇ ਭਰਾ ਨਿਖਿਲ ਜੀ ਨੇ, ਦੋ ਭਰਾ ਹੋਰ ਨੇ ਸਾਡੇ। ਅਸੀਂ ਜਿੱਦੇ 21 ਤਰੀਕ ਨੂੰ ਜੋ ਵੀ ਇੱਥੇ ਹੋਇਆ, ਇਹਨਾਂ ਨੇ ਭੰਨ ਤੋੜ ਕੀਤੀ ਆ, haryana ਸਰਕਾਰ ਦੇ ਕੁਛ ਮੁਲਾਜ਼ਮ, ਕੁਛ ਗੁੰਡਿਆਂ ਨੇ, ਬੀਜੇਪੀ ਦੇ ਨੇ ਰਲ ਕੇ ਜੋ ਵੀ ਭੰਨ ਤੋੜ ਕੀਤੀ ਆ, ਉਹਦੇ ਲਈ ਵੀਰੇ ਸਾਡੇ ਜੋ ਵੀ ਟਰੈਕਟਰਾਂ ਦਾ ਨੁਕਸਾਨ ਹੋਇਆ ਉਹ ਅਸੀਂ ਲੱਗ ਰਹੇ ਹਾਂ। ਜਿਹ 'ਚ ਮੰਨ ਲਓ ਟਿਊਬਾਂ ਪੈ ਰਹੀਆਂ ਨੇ, ਟਿਊਬਾਂ ਪਾ ਰਹੇ ਹਾਂ, ਜੋ ਟਾਇਰ ਪੈਣ ਵਾਲੇ ਨੇ ਟਾਇਰ ਪਾ ਰਹੇ ਹਾਂ, ਬਾਕੀ ਲੱਗ ਰਹੇ ਹਾਂ ਵੀਰੇ। ਹੁਣ ਟਰੈਕਟਰਾਂ ਦੀ ਇਹਨਾਂ ਨੇ ਜੋ ਵੀ ਮੰਨ ਲਓ ਬੈਟਰੀਆਂ ਵਿੱਚ ਚੀਨੀ ਪਾ ਕੇ ਟੈਂਕੀਆਂ ਖਰਾਬ ਕਰ ਦਿੱਤੀਆਂ ਗਈਆਂ ਨੇ, ਉਹਨਾਂ ਦੀ ਰਿਪੇਅਰ ਕਰਾਉਣ ਲੱਗੇ ਹੋਏ ਆ। ਜੋ ਵੀ ਮੁਰੰਮਤ ਆ ਵੀਰੇ ਟਰੈਕਟਰਾਂ ਦੀ ਰਲ ਮਿਲ ਕੇ ਅਸੀਂ ਕਰਾ ਰਹੇ ਹਾਂ।
ਬਾਈ ਜੀ, ਕਿਵੇਂ ਦਿਮਾਗ 'ਚ ਖਿਆਲ ਆਇਆ ਕਿ ਕਿਸਾਨਾਂ ਦੀ ਇਸ ਤਰ੍ਹਾਂ ਮਦਦ ਕੀਤੀ ਜਾਵੇ? ਕਿਉਂਕਿ ਜਿਹੜਾ ਇਹ ਕਿਸਾਨਾਂ ਦੀ ਮੰਗ ਚੱਲ ਰਹੀ ਹੈ, ਇੱਕ ਪਾਸੇ ਸੈਂਟਰ ਆ, ਇੱਕ ਪਾਸੇ ਕਿਸਾਨ ਆ। ਅਗਰ ਕੋਈ ਕਿਸਾਨਾਂ ਦੇ ਹੱਕ 'ਚ ਖੜਦਾ ਆ ਤਾਂ ਉਹਨਾਂ ਨੂੰ ਅੱਗੇ ਜਾ ਕੇ ਸਮੱਸਿਆਵਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਤਾਂ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਗੱਲ ਇਹ ਹੈ ਜੀ, ਅਸੀਂ ਇੱਥੇ 21 ਤਰੀਕ ਨੂੰ ਆਏ ਸੀ ਕੋਲਡ ਡਰਿੰਕ ਦੀਆਂ ਤੇ ਜੂਸ ਦੀਆਂ ਬੋਤਲਾਂ ਲੈ ਕੇ, ਜਦੋਂ ਸਾਡਾ ਇੱਕ ਭਰਾ ਇੱਥੇ ਸ਼ਹੀਦ ਹੋਇਆ। ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਇੱਕ ਭਰਾ ਦੇ ਗੋਲੀ ਲੱਗੀ ਹੈ, ਤਾਂ ਸਾਨੂੰ ਪਾਤੜਾਂ ਪਹੁੰਚਣਾ ਮੁਸ਼ਕਲ ਹੋ ਗਿਆ ਸੀ। ਆਪਣੇ ਦਿਲ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਸੀ ਕਿ ਸਾਡੇ ਨਾਲ ਆਹ ਕੁਝ ਹੋ ਰਿਹਾ, ਸਾਡੇ ਭਰਾਵਾਂ ਨਾਲ ਆਹ ਕੁਝ ਹੋ ਰਿਹਾ। ਉਹ ਤੋਂ ਬਾਅਦ ਜਿਹੜੇ ਭਰਾ ਸੀ ਉਸ ਦਿਨ ਆਏ ਸੀ, ਉਹਨਾਂ ਨੇ ਸਲਾਹ ਕੀਤੀ। ਸਲਾਹ ਕਰਕੇ ਸਾਡਾ ਇਹੀ ਸਿਸਟਮ ਬਣਿਆ ਕਿ ਜੋ ਉਧਰ ਦੀ police ਨੇ ਆ ਕੇ ਇੱਧਰ ਗੁੰਡਾਗਰਦੀ ਕੀਤੀ ਹੈ ਤੇ ਸਾਡੇ ਜੋ ਸਾਧਨ ਸੀ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਕਿ ਉਹਨਾਂ ਦਾ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਓਨਾ ਆਪਾਂ ਇਹਨਾਂ ਨੂੰ ਠੀਕ ਕਰਾਈਏ ਤੇ ਠੀਕ ਕਰਾ ਕੇ ਇਹਨਾਂ ਨੂੰ ਚੱਲਦੀ ਹਾਲਤ ਦੇ ਵਿੱਚ ਕਰੀਏ। ਕੱਲ੍ਹ ਅਸੀਂ ਇੱਥੇ ਆਏ ਸੀ ਜਾਇਜ਼ਾ ਲੈਣ ਵਾਸਤੇ, ਜਾਇਜ਼ਾ ਲੈ ਕੇ ਗਏ ਕਿ ਕੀ ਹੋ ਸਕਦਾ, ਕਿਸ ਕਿਸ ਚੀਜ਼ ਦਾ ਕਿੱਦਾਂ ਕਿੱਦਾਂ ਨੁਕਸਾਨ ਹੈ। ਅੱਜ ਅਸੀਂ ਮਿਸਤਰੀਆਂ ਨੂੰ ਨਾਲ ਲੈ ਕੇ, ਹਵਾ ਵਾਲੀ ਟੈਂਕੀ ਨਾਲ ਲੈ ਕੇ, ਟਾਇਰਾਂ ਨੂੰ ਖੋਲ੍ਹਣ ਵਾਲੀ ਮਸ਼ੀਨ ਨਾਲ ਲੈ ਕੇ ਇੱਥੇ ਆਏ ਹਾਂ ਤੇ ਜਿਹੜੇ ਵੀ ਟਰੈਕਟਰ ਦੇ ਵਿੱਚ ਕੋਈ ਟਿਊਬ ਪੈ ਰਹੀ ਹੈ ਟਿਊਬ ਪਾ ਰਹੇ ਹਾਂ, ਟਾਇਰ ਪੈ ਰਿਹਾ ਟਾਇਰ ਪਾ ਰਹੇ ਹਾਂ। ਜਿਸ ਤਰੀਕੇ ਨਾਲ ਵੀ ਇਹਨਾਂ ਦਾ ਕੋਈ ਕੰਮ ਹੋਊਗਾ, ਇਹ ਅਸੀਂ ਨੇਪਰੇ ਚਾੜ੍ਹ ਕੇ ਜਾਵਾਂਗੇ।
ਸਾਰਾ ਤੁਸੀਂ ਭਾਜੀ ਫ੍ਰੀ ਆਫ ਕੋਸਟ ਸੇਵਾ ਕਰ ਰਹੇ ਹੋ?
ਵੀਰ ਜੀ, ਅਸੀਂ ਕੌਣ ਆ ਫ੍ਰੀ ਆਫ ਕੋਸਟ ਕਰਨ ਵਾਲੇ? ਉਹ ਪਰਮਾਤਮਾ ਕਰਾ ਰਿਹਾ ਤਾਂ ਕਰ ਰਹੇ ਹਾਂ।
ਅੱਛਾ ਭਾਜੀ, ਤੁਹਾਡੇ ਮਤਲਬ ਕਿਵੇਂ ਤੁਸੀਂ ਕਹਿੰਦੇ ਜੂਸ ਦੀ ਆ, ਤੁਸੀਂ ਇੱਥੇ ਕੈਨੀਆਂ ਲੈ ਕੇ ਆਏ ਆ, ਤੁਸੀਂ ਹਿੰਦੂ ਹੋ, ਤਾਂ ਤੁਹਾਡੇ ਦਿਮਾਗ 'ਚ ਕਿਵੇਂ ਆਇਆ? ਕਿਉਂਕਿ ਕਿਸਾਨ ਆ, ਕਿਸਾਨਾਂ ਲਈ ਸਪੋਰਟ ਕਰਨਾ, ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਖੜਨਾ ਚਾਹੀਦਾ?
ਵੀਰ ਜੀ, ਅਸੀਂ ਹਿੰਦੂ ਬਾਅਦ ਚੋਂ ਆ, ਪਹਿਲਾਂ ਇਹਨਾਂ ਦੇ ਭਰਾ। ਇਹ ਜਿਹੜੀਆਂ ਸਰਕਾਰਾਂ ਨੇ ਇਹ ਫੁੱਟ ਪਾਉਂਦੀਆਂ ਨੇ ਕਿ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ, ਇਹ ਈਸਾਈ ਹੈ, ਲੇਕਿਨ ਇਹ ਸਾਰੇ ਸਾਡੇ ਚਾਚੇ ਤਾਏ ਨੇ, ਇਹਨਾਂ ਦੇ ਹੱਥਾਂ 'ਚ ਖੇਡ ਕੇ ਹੀ ਅਸੀਂ ਵੱਡੇ ਹੋਏ ਹਾਂ। ਇਹ ਸਰਕਾਰਾਂ ਬਹੁਤ ਕੁਝ ਕਹਿੰਦੀਆਂ ਨੇ ਕਿ ਇੱਦਾਂ ਨੇ ਇੱਦਾਂ ਨੇ, ਸਾਡੇ ਵਾਸਤੇ ਵੀ, ਕਿਸਾਨ ਭਰਾਵਾਂ ਵਾਸਤੇ ਵੀ, ਲੇਕਿਨ ਅਸੀਂ ਇੱਕਾਂ, ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਨਾ ਇਹ ਸਰਕਾਰਾਂ ਸਾਨੂੰ ਅੱਡ ਕਰ ਸਕਦੀਆਂ। ਤੇ ਜਦੋਂ ਦੀ ਇਹ ਸਰਕਾਰਾਂ ਆਈਆਂ ਨੇ ਉਦੋਂ ਦਾ ਸਾਨੂੰ ਅੱਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੋ ਸਾਡਾ ਗਰਾਊਂਡ ਲੈਵਲ ਤੇ ਪਿਆਰ ਹੈ ਉਹ ਉਹਨਾਂ ਨੂੰ ਨਹੀਂ ਦਿਖਦਾ। ਇਹ ਕਦੀ ਵੀ ਖਤਮ ਨਹੀਂ ਹੋ ਸਕਦਾ।
ਤੇ ਭਾਜੀ, ਜੋ 21 ਤਰੀਕ ਨੂੰ ਇੱਥੇ ਵਾਪਰਿਆ, ਜੋ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਹਾਲਾਂਕਿ ਪ੍ਰਸ਼ਾਸਨ ਇਹ ਦਾਅਵਾ ਕਰਦਾ ਕਿ ਇਹ ਤਾਂ ਸ਼ਰਾਰਤੀ ਕੁਛ ਅਨਸਰ ਆ, ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਆ, ਜਾਂ ਅੱਥਰੂ ਗੈਸ ਦੇ ਗੋਲੇ ਸੁੱਟਣੇ ਜਾਂ ਉਹਨਾਂ ਨੂੰ ਹਨਾ ਜਾਂ ਗੋਲੀਆਂ ਜਿਹੜੀਆਂ ਪਲਾਸਟਿਕ ਦੀਆਂ ਚਲਾਉਣੀਆਂ, ਤਾਂ ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਦਾ ਇਸ ਤਰ੍ਹਾਂ ਦਾ ਰਵੱਈਆ, ਸਰਕਾਰ ਦਾ ਰਵੱਈਆ ਸਹੀ ਆ ਜਾਂ ਗਲਤ ਆ ਜੀ?
ਬਹੁਤ ਗਲਤ ਰਵੱਈਆ ਜੀ ਇਹ ਤਾਂ। ਇੱਕ ਪਹਿਲਾਂ ਆਪਾਂ ਸੁਣਦੇ ਸੀ ਕਿ ਉਹ ਬਾਘਾ border ਹੈ ਤੇ ਉਹ ਅਟਾਰੀ border ਹੈ। ਇਹਨਾਂ ਸਰਕਾਰਾਂ ਨੇ ਅੱਜ ਇੱਥੇ ਸਾਨੂੰ ਸ਼ੋਅ ਕਰਤਾ ਕਿ ਇੱਥੇ ਵੀ ਇੱਕ border ਹੈ, ਕਿਉਂਕਿ ਅਸੀਂ ਇੰਡੀਆ ਦੇ ਵਸਨੀਕ ਹਾਂ, ਭਾਰਤ ਦੇ ਵਸਨੀਕ ਹਾਂ। ਜੇ ਅੱਜ ਅਸੀਂ ਹਰਿਆਣੇ 'ਚ ਨਹੀਂ ਜਾ ਸਕਦੇ ਤਾਂ ਸਾਡੇ ਵਾਸਤੇ border ਹੈ। ਜੇ ਸਾਡਾ ਕੋਈ ਕਿਸਾਨ ਭਰਾ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਅੱਥਰੂ ਗੈਸ ਦੇ ਗੋਲੇ ਕਹਿੰਦੇ ਹੋ, ਤਾਂ ਸਿੱਧੀਆਂ ਗੋਲੀਆਂ ਮਾਰ ਰਹੇ ਆ ਸਾਡੇ।
ਸਾਡੇ ਭਰਾ ਨੂੰ ਇੱਕ ਨੂੰ ਸ਼ਹੀਦ ਕੀਤਾ ਗਿਆ, ਇਹ ਤੋਂ ਵੱਧ ਸਾਡੇ ਨਾਲ ਉਹ ਧੱਕਾ ਕੀ ਕਰਨਗੇ? ਉਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਇੱਥੇ ਆਏ ਹਾਂ ਕਿ ਜਿੰਨਾ ਕੁ ਉਪਰਾਲਾ ਕਰ ਸਕੀਏ, ਵੱਧ ਤੋਂ ਵੱਧ ਇੱਥੇ ਕਰਕੇ ਜਾਵਾਂਗੇ।
ਬਿਲਕੁਲ ਭਾਜੀ, ਸਰਕਾਰ ਵੈਸੇ ਲਗਾਤਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਬੈਠ ਕੇ ਵੀ ਗੱਲ ਦਾ ਜਿਹੜਾ ਨਿਪਟਾਰਾ ਕੀਤਾ ਜਾ ਸਕਦਾ ਹੈ, ਮਸਲੇ ਦਾ ਹੱਲ ਕੱਢਿਆ ਜਾ ਸਕਦਾ ਸੀਗਾ। ਤੁਸੀਂ ਲੀਡਰਾਂ ਨੂੰ ਮਿਲੇ ਹੋ, ਕਿਸਾਨੀ ਲੀਡਰਾਂ ਨੂੰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਬਹਿ ਕੇ ਜੇ ਮਸਲਾ ਨਿਬੜਦਾ ਤਾਂ ਨਿਬੇੜ ਲਈਏ, ਕਿਉਂਕਿ ਨੁਕਸਾਨ ਵੀ ਜ਼ਿਆਦਾ ਹੋ ਰਿਹਾ?
ਵੀਰ ਜੀ, ਅਸੀਂ ਕਿਸਾਨਾਂ ਲੀਡਰਾਂ ਨੂੰ ਤਾਂ ਤਾਂ ਮਿਲੀਏ ਜੇ ਸਾਡੇ ਕਿਸਾਨ ਭਰਾ ਕੋਈ ਧੱਕਾ ਕਰ ਰਹੇ ਹੋਣ, ਅਸੀਂ ਤਾਂ ਕਹੀਏ। ਅੱਜ ਤੋਂ 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਸਾਡੇ ਕਿਸਾਨ ਭਰਾ ਤਾਂ ਸ਼ਾਂਤਮਈ delhi ਗਏ ਸੀ, ਸ਼ਾਂਤਮਈ delhi ਤੋਂ ਉੱਠ ਕੇ ਆ ਗਏ ਜਦੋਂ ਉਹਨਾਂ ਨੇ ਲੋਲੀਪੌਪ ਦੇ ਕੇ ਤੋਰਤਾ। ਜੇ ਉਹ ਉਸੇ ਟਾਈਮ ਸਾਡਾ ਹੱਲ ਕਰ ਦਿੰਦੇ ਤਾਂ ਅਸੀਂ ਕਿਉਂ ਉੱਥੇ ਦੁਬਾਰਾ ਇੱਥੇ ਆਂਦੇ? ਉਹਨਾਂ ਨੇ ਸਾਨੂੰ ਉੱਥੋਂ ਤੋਰਤਾ ਕਿ ਤੁਹਾਡਾ ਮਸਲਾ ਹੱਲ ਹੋ ਗਿਆ। ਜੇ ਉਹਨਾਂ ਨੇ ਮਸਲਾ ਹੱਲ ਕੀਤਾ ਹੁੰਦਾ ਤਾਂ ਕਿਹਦਾ ਦਿਲ ਕਰਦਾ ਇਦਾਂ ਬਰੂਹਾਂ ਤੇ ਬੈਠਣ ਦਾ?
ਜੀ ਬਿਲਕੁਲ ਭਾਜੀ। ਭਾਜੀ, ਹੁਣ ਇੱਥੇ ਕਿੰਨੇ ਟਰੈਕਟਰ ਟਰਾਲੀਆਂ ਹੈਗੇ ਜਿਹੜੇ ਕੰਡਮ ਹੋਏ ਨੇ, ਕਿੰਨੇ ਕੁ ਤੁਸੀਂ ਜਿਹੜੀ ਇਹ ਜਾਇਜ਼ਾ ਲਿਆ, ਕਿੰਨੀ ਗਿਣਤੀ ਹੈ ਜੀ?
15 ਤੋਂ 16 ਟਰੈਕਟਰ ਨੇ ਜੀ, ਬਾਕੀ ਕਾਰਾਂ ਨੇ, ਯੂਟਿਲਿਟੀਆਂ ਨੇ। ਜਿਹੜੇ ਟਰੈਕਟਰਾਂ ਦੇ ਟਾਇਰ ਸੀ, ਟਰੈਕਟਰਾਂ ਦੇ ਟਾਇਰ ਅੱਜ ਅਸੀਂ ਸਾਰੇ ਓਕੇ ਕਰਤੇ ਨੇ, ਟਰਾਲੀਆਂ ਦੇ ਟਾਇਰ ਪੈਂਡਿੰਗ ਨੇ, ਉਹ ਅਸੀਂ ਕੱਲ੍ਹ ਨੂੰ ਕਰਾਂਗੇ ਜੀ।
ਭਾਜੀ, ਕਿੰਨੇ ਕੁ ਦਾ ਨੁਕਸਾਨ ਤੁਹਾਨੂੰ ਲੱਗਦਾ ਵੀ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੋਇਆ ਹੈਗਾ?
ਨੁਕਸਾਨ ਤਾਂ ਵੀਰ ਜੀ ਇਹਦਾ ਜੇ ਆਪਾਂ ਇਹ ਸੋਚੀਏ, ਇਹ ਨੁਕਸਾਨ ਤਾਂ ਭਰਿਆ ਹੀ ਨਹੀਂ ਜਾ ਸਕਦਾ। ਜਿਸ ਤਰੀਕੇ ਨਾਲ ਇਹਨਾਂ ਨੇ ਸਾਡੇ ਤੇ ਗੁੰਡਾਗਰਦੀ ਕੀਤੀ ਹੈ, ਉਸ ਤਰੀਕੇ ਨਾਲ ਇਹ ਨੁਕਸਾਨ ਦੀ ਕੋਈ ਕੀਮਤ ਹੀ ਨਹੀਂ, ਕਿਉਂਕਿ ਜਦੋਂ ਆਪਣੇ ਨਾਲ ਇੰਨਾ ਧੱਕਾ ਹੀ ਹੋ ਗਿਆ, ਉਹਦੀ ਕੀਮਤ ਕੀ ਮਾਪਾਂਗੇ ਆਪਾਂ? ਬਾਕੀ ਜਿੰਨਾ ਵੀ ਸਾਡਾ ਲੱਗੂਗਾ, ਕੋਈ ਦਿੱਕਤ ਨਹੀਂ ਹੈਗੀ, ਲੱਗ ਜੂਗਾ। ਸਾਡੇ ਚਾਚੇ ਤਾਏ ਨੇ, ਸਾਡੇ ਭਰਾ ਨੇ, ਇਹਨਾਂ ਵਾਸਤੇ ਸਾਰਾ ਕੁਝ ਹਾਜ਼ਰ ਹੈ।
ਅੱਛਾ ਭਾਜੀ, ਇੱਕ ਹੋਰ ਸਵਾਲ ਹੈ ਕਿ ਜਿਸ ਤਰ੍ਹਾਂ ਜੋ ਵੀ ਇੱਥੇ ਵਾਪਰਿਆ, ਕਿਉਂਕਿ ਜਦੋਂ ਵੀ ਮੰਨ ਲਓ ਕੋਈ ਸ਼ਰਾਰਤੀ ਅਨਸਰ ਵੀ ਇੱਦਾਂ ਕਰਦਾ ਆ ਤਾਂ ਜਿਹੜਾ ਕਾਨੂੰਨ ਕਹਿੰਦਾ ਵੀ ਉਹਨਾਂ ਨੂੰ ਫੜੋ, ਗ੍ਰਿਫਤਾਰ ਕਰੋ, ਉਹਨਾਂ ਤੇ ਕਾਨੂੰਨੀ ਧਾਰਾਵਾਂ ਲਾਵੋ, ਹਨਾ। ਜੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਨਾ, ਗੋਲੀਆਂ ਚੱਲਣੀਆਂ, ਟਰੈਕਟਰਾਂ ਦੀ ਭੰਨ ਤੋੜ ਹੋਣੀ, ਹਨਾ, ਇੱਥੋਂ ਕੁਝ ਨੌਜਵਾਨਾਂ ਨੂੰ ਚੱਕ ਕੇ ਵੀ ਉੱਧਰ ਲਿਆਇਆ ਜਾਂਦਾ, ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕਿਉਂ ਪ੍ਰਸ਼ਾਸਨ ਜਿਹੜਾ ਕਰ ਰਿਹਾ ਜਾਂ ਉਹਨਾਂ ਦੀ ਕੀ ਮੈਂਟੈਲਿਟੀ ਆ?
ਇਸ ਚੀਜ਼ ਦੇ ਲਈ ਮੈਂ ਇੱਕੋ ਹੀ ਗੱਲ ਕਹੂੰਗਾ ਜੀ, ਸਾਡੀ ਪੰਜਾਬ ਸਰਕਾਰ 100 ਦਾ 100% ਫੇਲ ਹੈ, ਕਿਉਂਕਿ ਜੇ ਸਾਡੇ ਭਰਾ ਹਰਿਆਣੇ ਦੀ ਹੱਦ ਟੱਪੇ ਹੁੰਦੇ, ਉਹ ਤੋਂ ਬਾਅਦ ਉਹ ਕੁਝ ਕਰਦੇ ਤਾਂ ਅਸੀਂ ਮੰਨ ਸਕਦੇ ਸੀ, ਲੇਕਿਨ ਭਗਵੰਤ ਮਾਨ ਜੀ ਸਾਡੇ ਮਾਣਯੋਗ 3 ਕਰੋੜ ਬੰਦਿਆਂ ਦੇ ਉਹ ਨੁਮਾਇੰਦਗੀ ਕਰਦੇ ਐ ਤੇ ਉਹ ਹੁਣ ਤੱਕ ਇਹਦੇ ਵਾਸਤੇ ਕੁਝ ਨਹੀਂ ਬੋਲੇ। ਸਾਡੇ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਉਹਨਾਂ ਨੇ ਸਾਡੇ ਨਾਲ ਇੰਨਾ ਧੱਕਾ ਕੀਤਾ। 100% ਅਸੀਂ ਫੇਲ ਸਰਕਾਰ ਮੰਨਦੇ ਆ ਇਹਨੂੰ। ਕੁਝ ਨਹੀਂ ਇਹਨਾਂ ਦੇ ਪੱਲੇ, ਸਿਰਫ ਇਹ ਕਹਿੰਦੇ ਆ ਕਿ ਪਹਿਲਾਂ ਕਹਿੰਦੇ ਸੀ ਕਿ ਬਦਲਾਅ ਬਦਲਾਅ ਹੋਇਆ। ਵੀਰ ਜੀ, ਕਿਸੇ ਗੱਲ ਨੂੰ ਕਹਿ ਕੇ ਨੋਟੀਫਿਕੇਸ਼ਨ ਕਰਕੇ ਬਦਲ ਜਾਣਾ, ਉਹਨੂੰ ਬਦਲਾਅ ਹੀ ਕਹਿੰਦੇ ਆ। ਇਹ ਬਾਕੀ ਬਦਲਾਅ ਹੋਇਆ।
ਅੱਛਾ ਭਾਜੀ, ਆਖਰੀ ਸਵਾਲ ਆ, 2024 ਦੀਆਂ ਚੋਣਾਂ ਵੀ ਆਉਣ ਵਾਲੀਆਂ ਆ, ਹੁਣ ਵੱਖੋ ਵੱਖਰੀਆਂ ਪਾਰਟੀ ਦੇ ਨੁਮਾਇੰਦੇ ਨੇ, ਖਾਸ ਕਰਕੇ ਬੀਜੇਪੀ ਵਾਲੇ ਵੀ ਆਉਗੇ ਹੁਣ ਵੋਟਾਂ ਮੰਗਣ ਪੰਜਾਬ ਦੇ ਵਿੱਚ, ਤਾਂ ਤੁਸੀਂ ਫਿਰ ਇਹਨਾਂ ਨੇ border ਲਾਏ ਨੇ, ਹੁਣ ਤੁਹਾਨੂੰ border ਨੇ, ਤਾਂ ਤੁਸੀਂ ਵੀ ਅਜਿਹਾ ਕੁਝ ਕਰੋਗੇ?
ਵੀਰ ਜੀ, ਗੱਲ ਇਹ ਆ, ਦੇਖੋ, ਵੋਟਾਂ ਆਣਗੀਆਂ, ਸਾਰਿਆਂ ਨੇ ਆਉਣਾ। ਬੀਜੇਪੀ ਵਾਲੇ ਆਣਗੇ, ਉਹਨਾਂ ਨੂੰ ਆਪੇ ਪਤਾ ਲੱਗ ਜੂਗਾ। ਜਦੋਂ ਸਾਡੇ ਭਰਾਵਾਂ ਨੇ ਉਹਨਾਂ ਦੇ ਪਾਥੀਆਂ ਮਾਰੀਆਂ, ਰੋੜੇ ਮਾਰੇ, ਉਹਨਾਂ ਨੂੰ ਆਪੇ ਪਤਾ ਲੱਗ ਜੂਗਾ।
ਜੀ, ਸੋ ਇਹ ਵੀਰ ਸਾਡੇ ਨਾਲ ਮੌਜੂਦ ਸੀਗੇ ਜਿਹੜੇ ਸੇਵਾ ਨਿਭਾ ਰਹੇ ਨੇ ਜੀ, ਕਿਉਂਕਿ 21 ਤਰੀਕ ਨੂੰ ਜਿਹੜਾ ਇੱਥੇ ਘਟਨਾਕ੍ਰਮ ਵਾਪਰਿਆ, ਉਹਦੇ ਵਿੱਚ ਕਾਫੀ ਜ਼ਿਆਦਾ ਟਰੈਕਟਰ, ਟਰਾਲੀਆਂ, ਗੱਡੀਆਂ ਦਾ ਨੁਕਸਾਨ ਜਿਹੜਾ ਆ ਉਹ ਹੋ ਗਿਆ ਸੀਗਾ। ਉਸ ਨੁਕਸਾਨ ਨੂੰ ਪੂਰਾ ਕਰਨ ਲਈ, ਉਸ ਗੱਡੀਆਂ, ਟਰੈਕਟਰ, ਟਰਾਲੀਆਂ, ਕਾਰਾਂ ਨੂੰ ਠੀਕ ਕਰਨ ਲਈ ਵੀਰ ਹੁਣੀ ਜਿੰਮਾ ਜਿਹੜਾ ਆ ਉਹ ਚੁੱਕਿਆ ਆ। ਹਾਲਾਂਕਿ ਚਾਹੇ ਲੱਖਾਂ ਰੁਪਏ ਦਾ ਜਿਹੜਾ ਇੱਥੇ ਖਰਚਾ ਆ ਜਾਣਾ, ਪਰ ਫਿਰ ਵੀ ਵੀਰ ਹੁਣੀ ਕਿਸਾਨਾਂ ਨੂੰ ਕਹਿੰਦੇ ਕਿ ਸਾਡੇ ਭਰਾ ਨੇ ਤੇ ਅਸੀਂ ਇਹਨਾਂ ਦੀਆਂ ਟਰੈਕਟਰ ਟਰਾਲੀਆਂ ਠੀਕ ਕਰਾਂਗੇ, ਅਸੀਂ ਇਹਨਾਂ ਦੇ ਹੱਥਾਂ ਦੇ ਵਿੱਚ ਜੰਮੇ ਪਲੇ ਆ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, ਖਨੌਰੀ border.